ਆਹ ਪਿਆ ਉਹਦਾ ਅਗਲਾ ਸਿਰ ਜਾ ਹਨਾ। 12 ਉਧਰ ਬਰਾਨੀਆਂ ਲਵਾਈਆਂ।
ਇੱਕ ਹੋਰ ਉੱਥੇ ਪਿਆ ਸੀ ਪਾਸ ਦਾ ਯਾਰ, ਟੋਟਾ ਜਿਹਾ। ਰਾਤ ਵੇਖ ਕੇ ਗਏ ਸੀ।
ਅੱਛਾ, ਰਾਤ ਹੀ ਆ ਗਏ ਸੀ?
ਰਾਤ ਭੈਣ ਚੋਦ ਸਾਡੇ ਘਰ ਤੇ ਸੀ ਉਦੋਂ, ਜਦੋਂ ਚੋਕੜੀ ਜਿਹਾ ਪਤਾ ਨਹੀਂ ਕੀ ਕਹਿਣੇ। ਮੈਂ ਖਾ ਗਿਆ ਕੁਛ।
ਤੁਹਾਡੇ ਘਰ ਦੇ ਉੱਤੇ ਉੱਡਦਾ ਸੀ?
ਸਾਡੇ ਘਰ ਤੇ ਆ, ਮੰਨ ਕੇ ਚੱਲ ਸਾਡੇ ਘਰ ਤੋਂ ਥੋੜਾ ਜਿਹਾ ਉਹਨਾਂ ਨੂੰ ਸੀਗਾ ਤੇ ਐਂ ਲੱਗਾ ਵੀ ਆ ਗਿਆ ਥੱਲੇ ਨੂੰ।
ਹਾਂ, ਖਿੱਚ ਕਰ ਲਿਆ ਨਾ ਨਾ, ਲੈ ਲੋਹਾ ਹਨਾ, ਵੱਖਰਾ ਹੀ ਲੋਹਾ।
ਯਾਰ ਪਾਇਲਟ ਵਾਲਾ ਤਾਂ ਨਹੀਂ ਲੱਗਦਾ ਉਹੀ ਕਿ ਦੂਜਾ ਹੈ?
ਤੇ ਪਾਇਲਟ ਤੋਂ ਬਿਨਾਂ ਜਹਾਜ਼ ਕਿਵੇਂ ਉੱਡੂਗਾ?
ਨਹੀਂ, ਦੂਜਾ ਉਹ ਕੀ ਹੁੰਦਾ ਡਰੋਨ ਜਾਂ ਉਹ ਨਾ ਹੋਵੇ।
ਡਰੋਨ ਤਾਂ ਨਿੱਕਾ ਜਿਹਾ ਹੁੰਦਾ ਪਤੰਦਰਾ।
ਕਰ ਲਗਾ
ਹੈ।
ਉਹ ਤਾਂ ਨਿੱਕਾ ਜਿਹਾ ਹੁੰਦਾ।
ਹੈ।
ਇਹ ਤਾਂ ਜਹਾਜ਼ ਆ ਪੂਰਾ। ਬਾਰੀਆਂ ਉਹ ਪਿਛੜ ਗਈਆਂ ਪਈਆਂ ਉਧਰਲੇ ਪਾਸੇ ਬਰਾਨੀਆਂ 'ਚ।
ਮਾਂ ਦਾ ਜਾਂਦੀ ਵਾਹਵਾ ਡਿੱਗਿਆ ਗਾ।
ਤੁਹਾਡੇ ਵਾਣਾ ਚ ਬਾਰੀਆਂ?
ਬਾਰੀਆਂ ਉਤਲੇ ਪਾਸੇ ਮੋਣੇ ਕੇ ਬਾਰਾਂ 'ਚ, ਆਪਣੇ ਵਾਹਣਾ ਦੇ ਉਤਲੇ ਪਾਸੇ।
ਹੁਣ ਬਾਰੀਆਂ ਵੇਖਣਾ ਆ ਉਹ ਬੰਦਾ ਯਾਰ।
ਭਿੰਡੀ ਦੀ ਆਵਾਜ਼ ਇੱਥੇ ਸੁਣਦੀ ਆ। ਭਿੰਡੀ ਦਾ ਸਾਡਾ ਬੜਾ ਮਨ ਤੰਗ ਕਰਿਆ ਉਹਨਾਂ ਨੇ। ਭਈਏ ਨੇ ਕਿਹਾ ਛੇਤੀ ਜਾ ਕੇ ਮੈਂ ਵੇਖ ਲਾਂ ਰਾਤ। ਭਈਆ ਨਾਲ ਹੀ ਵੜਕ ਗਿਆ।
ਲੈ ਭਈਆ।
ਉਹਦੇ ਮੰਡੀ 'ਚ ਲੱਗਿਆ ਹੋਇਆ ਸੀ, ਉਹ ਡਿੱਗਿਆ ਹੈਗਾ। ਉਹ ਭੱਜ ਲਿਆ ਵੀ ਅੱਗ ਜੀ ਕੀ ਡਿੱਗੀ ਆ ਤੇ ਉਹ ਡਿੱਗਣ ਆਖਲੀਏ ਡਿੱਗਿਆ, ਆਖਲੀਏ ਹੀ ਮਰਿਆ ਭਈਆ।
ਉਹ ਇਹ ਤਾਂ ਗਾਂਹ ਡਿੱਗਿਆ ਮਿਲਦਾ ਯਾਰ। ਹਾਂ, ਅਕਲ ਗਏ। ਪੜਾਕਾ ਬਹੁਤ ਤਕੜਾ ਪਿਆ ਮਗਰੋਂ, ਬਾਹਲੇ ਚਿਰ ਬਾਅਦ ਪਿਆ ਇੱਕ ਪੜਾਕਾ ਇਹਦਾ। ਅਸੀਂ ਡਰੈਨ ਤੋਂ ਮੁੜੇ, ਅਸੀਂ ਡਰੈਨ ਤੋਂ ਮੁੜੇ।
ਉਹ ਬਾਅਦ 'ਚ ਜਿਹੜਾ ਬਾਅਦ 'ਚ ਉਦੋਂ ਹੀ ਭੜਕਿਆ ਉਹ। ਜੇ ਪੜਾਕਾ ਪੈ ਗਿਆ।
ਜਿੰਨਾ ਨਾ ਜਦੋਂ ਹੂਟਰ ਦੇ ਬਾਹਲੇ ਵੱਜਣ ਲੱਗ ਗਏ ਤੇ ਆਕਲ ਕੇ ਚੀਕ ਚਿਹਾੜਾ ਪੈ ਗਿਆ, ਅਸੀਂ ਮੁੜੇ। ਇਹਦਾ ਭੈਣ ਦੀ ਲੰਨ ਲੈ। ਉਦੋਂ ਬਾਅਦ ਫੇਰ ਬੜਾ ਵੱਡਾ ਪੜਾਕਾ ਸੁਣਿਆ।
ਉਹ ਯੂਨੀਅਨ ਦਾ ਪ੍ਰਧਾਨ ਟਰਾਲੀ ਲਿਆਓ, ਕਹਿੰਦਾ ਲੱਦ ਕੇ ਲੈ ਚੱਲੋ। ਕਹਿੰਦਾ ਹੁਣ ਯੂਨੀਅਨ ਦੀ ਬਣ ਗਈ ਇਹ ਚੀਜ਼। ਪ੍ਰਧਾਨ ਦਾ ਸਾਰਾ ਪਿੰਡ ਕਹਿੰਦਾ ਇੱਥੇ ਵੇਖਣ ਦਾ ਤੇਲ ਮਚਾ ਕੇ ਖੇਤਾਂ 'ਚ, ਕਹਿੰਦਾ ਉੱਥੇ ਰੱਖ ਦਿਆਂਗੇ ਸੱਥ 'ਚ। ਆਜੋ ਆਜੋ। ਥਾਣੇਦਾਰਾਂ ਦੇ ਪਸ਼ੂਆਂ ਦੇ ਹੱਡ ਡਿੱਗਦੇ ਹੁੰਦੇ ਆ। ਹਾਂਜੀ ਪ੍ਰਧਾਨ ਜੀ।
ਇਹ ਕੀ ਹੈ ਭੈਣ ਚੋਦ ਦਾ ਗੈਸ ਜੀ ਵਾਲਾ ਓਏ।
ਆਹ ਤਾਂ ਕੰਮ ਲੱਗਦਾ ਦਾ ਸਿਸਟਮ ਜਾਂ ਕੋਈ ਹਨਾ।
ਕਈ ਵਾਰੀ ਨੇੜੇ ਨਹੀਂ ਹੋਣਾ ਚਾਹੀਦਾ।
ਇਹ ਅੱਧਾ ਅੱਧਾ ਸਮਾਨ ਹੀ ਲੱਗਦਾ ਓਏ।
ਆਏ ਤਾਂ ਕੋਈ
ਨਹੀਂ ਨਹੀਂ, ਕਈ ਵਾਰੀ ਕੋਈ ਨਾ ਬੰਬ ਮੁੱਕਣਾ ਪੈਂਦਾ ਵਿੱਚ। ਬਰੂਦ ਵਾਲਾ ਉਹ।
ਬੰਬ ਹੁਣ ਭੈਣ ਚੋ ਰਾਤ ਦਾ ਚੱਲਿਆ ਹੀ ਨਹੀਂ ਹਜੇ।
ਉਹ ਤੇ ਬਰੂਦ ਵਾਲਾ ਉੱਤੇ।
ਓਏ ਉਹ ਛੋਟਾ ਜਗਾੜ ਆ ਓਏ ਹਨਾ।
ਏਸੀ ਵਾਲੀਆਂ ਪਾਈਪਾਂ ਖੋਲੋ ਇਹਦੇ।
ਆਹੋ।
ਹਾਂ ਯਾਰ, ਕੋਈ ਕਰ ਲੋ ਚੋਰੀ ਤੋਂ ਹੁੰਦੀ ਐ।
ਹਾਂ ਓਏ ਭੈਣ ਚੋ ਬੰਦੇ ਦੇ ਵਾਜ ਦਾ ਬੰਦਾ ਬਣ।
ਪੰਪ ਤਾਂ ਬਹੁਤ ਤਗੜਾ ਨਾ ਓਏ।
ਹਾਂ ਵੇ ਪਈ ਮੋਟਰ ਓਏ।
ਆਹੋ, ਲੈ ਜਾਓ ਮੋਟਰਸਾਈਕਲ ਉਹਦੇ ਧਰ ਲਓ। ਭੈਣ ਦੇ ਮਰ ਕੇ।
ਹਾਂ ਓਏ ਆ ਵੇ।
ਲੈਬ ਚੱਲੀ ਜਾਂਦਾ ਪ੍ਰਧਾਨ।
ਆਹ ਵੇਖੋ, ਆਹ ਡਿਸਟ੍ਰੀਬਿਊਟਰ ਜੇ,
ਓਏ ਹੱਥ ਨਾ ਲਾਓ, ਹੱਥ ਨਾ ਲਾਓ ਓਏ।
ਕੋਈ ਮੈਂ ਫੋਟੋ ਖਿੱਚਣੀ ਆ।
ਆਹ ਡਿਸਟ੍ਰੀਬਿਊਟਰ ਨਾ ਪ੍ਰਧਾਨ ਆ।
ਬੜਾ ਹੋਈ।
ਇਹ ਸਾਰਾ ਤਾਂ ਨਹੀਂ ਹੋਣਾ ਕਿ ਸਾਰਾ ਹੀ ਇਹ ਏਡੇ ਹੀ।
ਸਾਰਾ ਨਹੀਂ, ਇਹਦਾ ਮੂਹਰਲਾ ਸਿਰ ਜਾ ਇਕੱਲਾ।
ਉੱਥੇ ਆਕਲ ਗਏ, ਵੇਖਣ ਨਹੀਂ ਦਿੰਦੇ ਭੈਣ ਦੇ ਲੋੜੇ।
ਉਹ ਤਾਂ
ਫੌਜੀ ਫੌਜ ਹੀ ਫੌਜ ਆ ਗਈ,
ਉਥੇ ਮੈਂ ਤਾਂ ਜਾ ਕੇ ਆਇਆ ਕੋਲੇ, ਮਹਿਕਮਾ ਖੜਾ ਸੀ ਉੱਤੇ, ਤੇ ਜਾ ਕੇ ਆਇਆ ਸੀ ਕੋਲੇ।
ਕਿਉਂ?
ਫੌਜ ਹੀ ਫੌਜ ਆ ਗਈ ਭੈਣ
ਫੌਜ ਲਾਤੀ ਉੱਤੇ, ਤੰਬੂ ਜਿਹਾ ਲਾਤਾ।
ਕਿੰਨਾ ਕੁ ਦਾ ਸਮਾਨ ਡਿੱਗਿਆ ਹੋਇਆ ਵੀ ਥੋੜੀ ਮੈਂ ਤਾਂ ਹੀ ਡਿੱਗਦਾ ਗਿਆ ਸੰਗਤ ਨੇ ਦਾ।
ਪਾਸਿਆਂ ਤੇ ਲਾਤਾ ਉਹਦੇ ਸਾਰਾ ਜੁਗਾੜ।
ਕਿੰਨੇ ਕਿੱਥੇ ਕਿੱਥੇ ਡਿੱਗਿਆ ਤੇ ਜਾ ਕੇ ਡਿੱਗਿਆ।
ਐਡੀ ਦੀ ਕਿਵੇਂ ਪਤਾ ਲੱਗਿਆ ਵੀ ਬਾਪੂ ਆਪਣੇ ਪਿੰਡ ਸਾਰੇ ਚਰਚਾ ਹੋਈ ਵੇ ਬਾਪੂ।
ਤੇ ਕੁਲਦੀਪ ਕੈਨੇਡਾ, ਕੁਲਦੀਪ 3 ਵਜੇ ਗਰੁੱਪ 'ਚ ਮੈਸੇਜ ਪਾਈ ਜਾਂਦਾ ਜੀ। ਕੁਲਦੀਪ ਕੈਨੇਡਾ ਤੇ ਕੁਲਦੀਪ ਮਲਾਈ 3 ਵਜੇ ਗਰੁੱਪ 'ਚ ਮੈਸੇਜ ਪਾਈ ਜਾਂਦਾ ਜੀ।
ਕਿਹੜੇ ਗਰੁੱਪ ਚ ਆਈ ਮੈਂ ਉਹਦੇ ਗਰੁੱਪ?
ਉਹ ਬਾਪੂ ਸਾਡੇ ਲਈ ਕਾਕੇ ਸ਼ੋਰ ਵਾਲੇ ਆ ਗਏ ਸੀ ਮੌਕੇ ਤੇ।
ਉੱਥੇ ਭਈਏ ਵੇਖੀ ਜਾ ਕੇ, ਭਈਏ
ਜਵਾਕ ਜੇ ਸਾਰੀ ਰਾਤ ਹੀ ਤੁਰੇ ਫਿਰਦੇ ਆੜੀ।
ਸਾਡੇ ਵੀ ਹੈਗੇ ਨੇ ਏਡੇ ਟੁਕੜੇ ਸਾਡੇ ਵੀ ਹੈਗੇ ਆ।
ਮੂਹਰੋਂ ਨਹੀਂ ਵੇਖੀ ਲੱਗਦਾ ਸਿਸਟਮ ਜਾਂ ਮੂੰਹ ਜਾ।
ਅੱਛਾ,
ਇਹ ਅਗਲੇ ਸੱਚੀ ਵੇਖਣ ਦਿੰਦੇ।
ਨਹੀਂ ਵੇਖਣ ਨਹੀਂ ਦਿੰਦੇ ਬਾਈ, ਵੇਖਣ ਨਹੀਂ ਦਿੰਦੇ,
ਨਹੀਂ ਵੇਖਣ ਦਿੰਦੇ, ਮੈਂ ਉੱਥੋਂ ਹੀ ਆਇਆ।
ਡੀਸੀ ਦਾ ਆਇਡੈਂਟੀ ਕਾਰਡ ਲੈ ਜਾ ਕੇ ਤੇ ਮੁਲਾਜ਼ਮ ਆ।
ਹੈ
ਮੈਂ ਕਿਹਾ ਡੀਸੀ ਦਾ ਆਇਡੈਂਟੀ ਕਾਰਡ ਲੈ ਜਾ ਕੇ ਦੀ ਮੁਲਾਜ਼ਮ ਆ।
ਤੇ ਜਾ ਕੇ ਆਇਆ ਕੋਲੇ।
ਨਹੀਂ ਜਾਣ ਦਿੰਦੇ, ਕੋਈ ਫਾਇਦਾ
ਉਹਦਾ ਮੁਲਾਜ਼ਮ ਆ, ਤੈਨੂੰ ਤਾਂ ਜਾਨ ਦੇ ਹੀ ਦੇਣਗੇ।
ਮੁਲਾਜ਼ਮ ਤਾਂ ਜਾਣ ਦਿੰਦੇ ਪਰ ਦੂਜਿਆਂ ਨੂੰ ਜਾਣ ਨਹੀਂ ਦਿੰਦੇ। ਫੌਜ ਲਾਤੀ, ਉਹ ਤੰਬੂ ਜਿਹਾ ਲਾ ਕੇ ਨਾ, ਉਹ ਜਹਾਜ਼ ਤੇ ਧਸਿਆ ਪਿਆ ਸੀ, ਉਹ ਮੱਚ ਗਿਆ ਉਹ ਤੇ ਜਹਾਜ਼ ਤਾਂ ਸਾਰਾ।
ਆ ਕੁਲਦੀਪ ਭਾਈ ਛੱਡਦਾ ਕਰ ਓਏ। ਉਹ ਕਹਿੰਦੀ ਉਹ ਲੈ ਵੀ ਭਾਈ ਨਾ ਗੇੜ।
ਸਿੰਗਰ ਡੇਢ
ਮੈਂ ਕਿਹਾ ਇਹਨਾਂ ਦਾ ਨਹੀਂ ਹਟਦੇ ਆਪਣੇ ਲਈ।
ਹਾਂ ਓਏ ਲੈ ਜਾਣਗੇ ਚੱਕ ਕੇ ਫੌਜੀ ਫੌਜੀ।
ਉਹ ਤਾਂ ਅਸਲ ਵਿੱਚ ਆਏ ਨਾ
ਸਮਾਨ ਤਾਂ ਲੈ ਕੇ ਜਾਣਗੇ, ਉਹਨਾਂ ਨੂੰ ਅਕਸਰ ਲੋਡ ਤਾਂ ਕਰਾਉਣਗੇ ਹੀ।
ਲੋਟ ਕਿਉਂ
ਹੋਰ
ਲੋੜ ਇਹਦਾ ਕੀ ਹੋਣਾ, ਬੱਸ ਹੁਣ ਛੱਡ ਦੇਣਗੇ ਉੱਥੇ।
ਦੇਖੋ
ਲੋਡ ਕਿਉਂ ਮਿਸਤਰੀ ਆਉਂਦੇ ਆ।
ਇਹਦੀਆਂ ਪਤਾ ਕੀ ਆ ਚੀਜ਼ਾਂ ਵੀ ਕੀਮਤੀ ਹੋਣਗੀਆਂ ਇਹਦੀਆਂ ਯਾਰ, ਕੋਈ ਐ ਨਹੀਂ ਹੋਣਗੀਆਂ।
ਏਅਰਪੋਰਟ ਨੂੰ ਕਰਵਾਊਗੀ, ਏਅਰਪੋਰਟ ਵਾਲੇ ਆਉਣਗੇ।
ਹੈਂ, ਤੇ ਉਹ ਹੱਥ ਚੱਕ ਕੇ ਤਾਂ ਇਹ ਬਹੁਤ ਭਾਰਾ ਜਗਾੜ ਆ ਇਹ।
ਆਹ ਚੀਜ਼ਾਂ ਵੀ ਕੀਮਤੀ ਹੋਣਗੀਆਂ ਆਹ ਭੈਣ ਚੋਦ।
ਕੀਮਤੀ ਇਹ ਲੱਖਾਂ ਕਰੋੜਾਂ ਦਾ ਹੋਊਗਾ ਇਹੀ ਭੈਣ ਦਾ ਖਸਮ ਫਰਜ਼ ਆ।
ਲੈ ਜਾਣਗੇ ਚੱਕ ਕੇ ਆਏ ਨਾ ਕਿ
ਉਹ ਨਹੀਂ ਛੱਡਦੇ ਹੈ
ਇਹ ਕੀ ਚੀਜ਼ ਆ ਯਾਰ, ਫਰਕ ਨਹੀਂ ਹੈ ਨਾ।
ਫੜਤਾ
ਕੀ ਚੀਜ਼ ਆ ਇਹ?
ਹਰ ਨਹੀਂ।
ਨਹੀਂ ਇਹ।
ਇਹ ਮੂਰੇ ਹੁੰਦਾ ਜਿਹੜਾ,
ਮੂਹਰੇ ਨਹੀਂ ਹੁੰਦਾ ਹਵਾ ਜੀ ਵਾਲਾ ਜਗਾੜ ਉਹੀ ਨਿਕਲੇ।
ਹਾਂ ਉਹਦੇ ਮੂਰੇ, ਇਹਦੇ ਮੂਰੇ ਪੱਖਾ ਲੱਗਾ ਹੁੰਦਾ, ਉਹ ਛੋਟਾ ਪੱਖਾ ਦੇ ਵਿੱਚ ਲੱਗਾ।
ਹਾਂ, ਪੱਖਾ ਆਵੇ। ਹਾਂ,
ਟੁੱਟ ਟੁੱਟ ਕੇ ਨਾ। ਇਹ ਟੁੱਟਿਆ ਕਿਵੇਂ ਯਾਰ, ਇਹ ਸਮਝ ਨਹੀਂ।
ਕੋਈ ਸਮਝ ਹੀ ਨਹੀਂ ਆ ਰਹੀ।
ਇਹਨਾਂ ਨੇ ਸ਼ੇਰੂ ਕੇ ਬਾਅਦ ਚ ਇੱਕ ਫੰਗ ਆ, ਇੱਕ ਸੇਵੇ ਕੇ ਬਾਅਦ ਦੱਸੀ ਜਾਂਦੇ ਆ।
ਸੇਵੇ ਕੇ ਤਾਂ ਬੰਬ ਜੇ ਆ ਛੋਟੇ ਛੋਟੇ ਜਿਹੜੇ, ਉਹ ਜਿਹੜੇ ਟੁਕੜੇ ਜੇ ਸਿੱਟੇ ਜਾਣੇ।
ਉੱਥੇ ਆਕਲ ਕੇ ਭੈਣ ਦੇ ਲੋੜੇ ਵੇਖ।
ਆ ਰਾਹ ਤੇ ਵੀ ਕਹਿੰਦੇ ਕਰੀ ਪਏ ਸੀਗੇ ਸਵੇਰੇ, ਫਰ ਤਾਂ ਉਧਰਲੇ ਪਾਸੇ ਆ, ਉਹ ਉੱਥੇ ਉਹ ਵਣਾ ਚ ਬੜੇ ਫਿਰਦੇ।
ਉਹ ਰਾਤ ਨੂੰ ਖਾ
ਹੁਣ ਆ ਕੋਈ ਕਰਚਿਆਂ ਨੂੰ ਅੱਗ ਲਾ ਦੇ ਤੇ ਵਿੱਚ ਪਿਆ ਹੋਵੇ।
ਓਏ ਹੋਕਾ ਦੇ ਆਗ ਲੱਗੇ ਚੁੱਪ ਕਰੀ।
ਪ੍ਰਧਾਨ ਲੇਟ ਹੋ ਗਿਆ, ਮਨਿੰਦਰ ਤਾਂ ਚੱਲ ਗਿਆ ਵਾਪਸ। ਰਤਨ ਵੀ ਫਿਰਦਾ ਹੀ ਅੱਜ ਤਾਂ।
ਆਏ ਸੀ।
ਉਹ ਉੱਥੇ ਗਏ ਵੇ ਆ, ਆਪਣੇ ਪਿੰਡ ਹੀ ਆ ਉਹ, ਜਿਹੜੇ ਫਰਜੇ ਪਏ ਆਗੇ।
ਕੀ
ਆਹ ਵੇ ਭਾਈ ਵੇਖੇ ਨੇ ਬਈ ਜਹਾਜ਼ ਦੇ ਕੇ ਭੈਣ ਦੇ ਭਈਆ ਹੀ ਲੱਗਦਾ ਉੱਥੇ ਹੀ
ਹਾਂ, ਬਰਾਂਦਾ ਮੰਡੀ ਦੇ ਉਤਲੇ ਪਾਸੇ, ਬਰਾਂਦੀਆਂ 'ਚ, ਸਾਡੇ ਵਾਲੇ ਵਾਹਣਾ ਦੇ ਉਤਲੇ ਪਾਸੇ,
ਨਹੀਂ ਗੋਡੇ ਵਾਲਾ ਉਧਰ ਬੈ ਕੇ ਕਿੱਧਰ ਆ ਕਿਹੜੇ?
ਉਹ ਦਾਰੇ ਕੇ ਬਾਰਾਂ ਕੋਲੇ।
ਕਿੱਧਰ ਦੀ ਕਿੱਧਰ ਸਿੱਟਦਾ ਗਿਆ ਸਮਾਨ, ਇਹਦਾ ਸਮਾਨ ਹੀ ਸਿੱਟੀ ਗਿਆ ਹੈ।
ਹੈਂ।
ਇਹ ਤੂੰ ਜਾ ਕੇ ਆਇਆ ਉੱਥੇ ਬੋਗਲੇ ਚੱਲਣਾ
ਉੱਥੇ ਆਪਾਂ ਕੀ ਕਰਾਂਗੇ ਜਾ ਕੇ? ਮੈਂ ਤਾਂ ਖੇਤ ਬੈਠਾ ਸੀ ਮੋਟਰ ਤੇ।
ਹਾਂ,
ਮੈਂ ਤਾਂ ਮੋਟਰ ਤੇ ਵੇਖਿਆ ਸੀ, ਉਹ ਗੱਡੀਆਂ ਵੇਖ ਕੇ ਮੈਂ ਇਹਨੂੰ ਆ ਗਿਆ। ਇੱਥੇ ਵੇਖਿਆ ਮਨਿੰਦਰ ਵਰਗੇ ਫਿਰਦੇ ਸੀਗੇ।
ਅੱਛਾ,
ਇੱਥੇ ਪਹਿਲਾਂ ਨੈਟਵਰਕ ਐਰਰ ਆਉਣ ਲੱਗ ਗਿਆ।
ਤਾਰਾ ਤਾਂ ਨਹੀਂ ਸੀ।
ਤਾਰੇ ਨੇ ਤਾਂ ਖਬਰ ਵੀ ਪਾਤੀ। ਤਾਰੇ ਨੇ ਤਾਂ ਖਬਰ ਪਾਈ ਨੂੰ ਵੀ ਅੱਧਾ ਘੰਟਾ ਹੋ ਗਿਆ। ਉਹ ਤਾਂ ਰਾਤ ਨੂੰ ਤੇ ਜਾ ਵੜਿਆ ਪਤੰਦਰ।
ਹੈਲੋ ਹੈਲੋ, ਸਤਿ ਸ਼੍ਰੀ ਅਕਾਲ। ਠੀਕ ਠਾਕ ਵਧੀਆ ਜੀ।
ਅੱਜ ਤਾਂ ਮੇਲਾ ਲੱਗਿਆ ਰਹੂਗਾ ਇੱਧਰ ਬਰਾਨਿਆਂ ਵਾਲੇ ਪਾਸੇ ਹਨਾ।
ਮੈਂ ਜੀ ਬਾਹਰ ਗਿਆ ਹੋਇਆ ਸੀ, ਬਾਹਰ ਜਹਾਜ਼ ਅੱਡੇ ਗਿਆ ਸੀ, ਉਹ ਦੇਖਣ ਗਿਆ ਹੋਇਆ ਸੀ।
ਜਹਾਜ਼ ਲੈਣ ਗਿਆ ਹੋਇਆ ਚਾਹੀਦਾ। ਹੁਣ ਜੋ ਧਰਨਾ ਲਾਉਣਾ ਹੈ ਕਰੂਗਾ ਚੰਡੀਗੜ੍ਹ, ਇੱਥੇ ਹੀ ਭਾਗ ਜਥੇਬੰਦੀ ਦੇ ਬੰਦੇ ਉੱਥੇ ਤਾਰ ਦਿਆ ਕਰਾਂਗੇ।
ਨਹੀਂ ਘਰੇ ਜਾ ਕੇ।
ਰਾਜ ਤਾਂ ਪੁਲਿਸ ਰੋਕ ਲੈਂਦੀ ਆ।